ਮੈਂ ਮੇਰੀ ਮਾਂ ਦੇ ਭੋਗ ਤੇ ਬੋਲਿਆ, ਮੈਨੂੰ ਯਾਦ ਹੈ ਮੈਂ ਇਹ ਲਾਈਨ ਬੋਲੀ। ਮੈਂ ਕਿਹਾ ਇਹ ਦੁੱਖ ਤੇ ਕਈ ਮੈਨੂੰ ਕਹਿੰਦੇ ਨੇ, ਭਾਈ ਸਾਹਿਬ ਤੁਹਾਡੀ ਮਾਂ ਨੇ ਕੁਛ ਨਹੀਂ ਵੇਖਿਆ, ਹਜੇ ਤੇ ਵੇਖਣ ਦੀ ਉਮਰ ਸੀ। 62 ਸਾਲ ਦੀ ਉਮਰ ਮੇਰੀ ਮਦਰ ਚਲੇ ਗਏ, ਮੇਰੀ ਨਾਨੀ ਜਿਉਂਦੀ ਅਜੇ, ਤੇ ਮਾਂ ਮੇਰੀ ਤਾਂ ਇੰਨੀ ਤਕੜੀ ਚੰਗੀ ਭਲੀ, ਛੇਤੀ ਛੇਤੀ ਚਲੇ ਗਈ। ਮੈਂ ਅਮਰੀਕਾ ਸੀ ਉਦੋਂ, ਭੋਗ ਤੇ ਮੈਂ ਇਹ ਗੱਲ ਬੋਲੀ, ਮੈਂ ਕਿਹਾ ਇਹ ਤੇ ਗੱਲ ਠੀਕ ਹੈ, ਸਾਰੇ ਹੀ ਕਹਿੰਦੇ ਨੇ ਤੁਹਾਡੀ ਮਾਂ ਨੇ ਕੀ ਵੇਖਿਆ, ਤੁਹਾਡੀ ਮਾਂ ਨੇ ਕੀ ਵੇਖਿਆ ਭਾਈ ਸਾਹਿਬ। ਪਰ ਮੈਂ ਕਿਹਾ 25 ਸਾਲ ਮੇਰੀ ਮਾਂ ਨੇ ਐਦਾਂ ਬਹਿ ਕੇ ਮੈਨੂੰ ਕੀਰਤਨ ਕਰਦੇ ਨੂੰ ਵੇਖਿਆ। ਤੇ ਜਦੋਂ ਮੈਂ ਕਿਹਾ ਮੈਂ ਐਦਾਂ ਬੋਲਦਾ ਹੁੰਨਾ ਨਾ ਸਟੇਜ ਤੇ ਖੜਾ ਹੋ ਕੇ ਦੀਵਾਨ ਲਾਨਾ, ਕਈ ਵਾਰੀ ਲੱਖ ਬੰਦੇ 'ਚ ਗੱਲ ਕਰਦਾ ਹੁੰਨਾ, ਉਹ ਉੱਥੇ ਬੈਠੀ ਉਹ ਐਦਾਂ ਕਹਿੰਦੀ ਹੈ ਮੇਰਾ ਪੁੱਤ ਹੈ, ਇਹ ਮੇਰਾ ਮੁੰਡਾ, ਮੇਰਾ ਦੁੱਧ ਪੀਤਾ ਹੈ। ਇਹ ਮੇਰੀ ਮਾਂ ਲਈ ਮਾਣ ਵਾਲੀ ਗੱਲ ਹੈ। ਤੇ ਆਪਣੀਆਂ ਮਾਵਾਂ ਦਾ ਮਾਣ ਨਹੀਂ ਤੋੜੀਦਾ।